Sachin क्या है सचिन में? लप्पू सा सचिन है, मुंह में से बोलना वहाँ पे आवे ना, बोलता वो है ना, झींगुर सा लड़का, उससे प्यार करेगी वो, है? हाथ फिराती रहे बस बैठी बैठी, ये प्यार है?
आदित्य कुमार 6 क्लास में पढ़ते हैं।
6 क्लास में पढ़ते हो, ठीक है। ये बताओ कौन सा सब्जेक्ट अच्छा लगता है?
आए।
कौन सब्जेक्ट अच्छा लगता है?
बैगन।
अरे सब्जेक्ट विषय।
विषय।
So beautiful, so elegant, just looking like a wow. Just looking like a wow.
ਸਾਲ 2023 ਭਾਰਤ ਲਈ ਕਈ ਕਾਰਨਾਂ ਕਰਕੇ ਖਾਸ ਰਿਹਾ ਹੈ। ਇਸ ਸਾਲ ਇੰਨਾ ਸਾਨੂੰ ਕਪਿਲ ਸ਼ਰਮਾ ਦੇ ਸ਼ੋਅ ਨੇ ਐਂਟਰਟੇਨ ਨਹੀਂ ਕੀਤਾ ਜਿੰਨਾ ਇਹਨਾਂ ਆਮ ਲੋਕਾਂ ਨੇ ਕੀਤਾ ਹੈ। ਇੰਨੇ ਬਾਲੀਵੁੱਡ ਦੇ ਸਟਾਰ ਚਰਚਾ ਦੇ ਵਿੱਚ ਨਹੀਂ ਰਹੇ ਜਿੰਨੇ ਸੋਸ਼ਲ ਮੀਡੀਆ ਤੇ 5-7 ਲੋਕ ਵਾਇਰਲ ਹੋਏ ਨੇ। ਤਾਂ ਦੇਰ ਨਾ ਕਰਦੇ ਹੋਏ ਤੁਹਾਨੂੰ ਦੱਸਦੇ ਹਾਂ ਉਹਨਾਂ ਆਮ ਲੋਕਾਂ ਦੇ ਬਾਰੇ ਜਿਨ੍ਹਾਂ ਨੇ ਬਿਨਾਂ ਕੋਈ ਮਿਹਨਤ ਕੀਤੇ ਵੱਡੇ ਵੱਡੇ ਸਟਾਰਾਂ ਨੂੰ ਮਾਤ ਪਾਈ ਹੈ ਤੇ ਟ੍ਰੈਂਡਿੰਗ 'ਚ ਰਹੇ ਨੇ। seema haider. ਇਸ ਸਾਲ ਜੇਕਰ ਕੋਈ ਸਭ ਤੋਂ ਜ਼ਿਆਦਾ ਸੁਰਖੀਆਂ ਦੇ ਵਿੱਚ ਰਿਹਾ ਹੈ ਤਾਂ ਉਹ ਹੈ seema haider. ਪਾਕਿਸਤਾਨ ਦੀ ਰਹਿਣ ਵਾਲੀ ਸੀਮਾ ਮਈ 2023 ਦੇ ਵਿੱਚ ਆਪਣੇ 4 ਬੱਚਿਆਂ ਦੇ ਨਾਲ ਪਾਕਿਸਤਾਨ ਤੋਂ ਭਾਰਤ ਆਈ ਸੀ ਅਤੇ ਉਦੋਂ ਤੋਂ ਉਹ ਆਪਣੇ ਭਾਰਤੀ ਪਤੀ ਸਚਿਨ ਮੀਨਾ ਦੇ ਨਾਲ ਦਿੱਲੀ ਦੇ ਨਾਲ ਲੱਗਦੇ ਨੋਇਡਾ ਦੇ ਵਿੱਚ ਰਹਿ ਰਹੀ ਹੈ। ਸੀਮਾ ਅਤੇ ਸਚਿਨ ਦੀ ਪ੍ਰੇਮ ਕਹਾਣੀ ਅਜਿਹੀ ਹੈ ਕਿ ਉਹ ਮੋਬਾਈਲ ਤੇ ਆਨਲਾਈਨ PUBG game ਖੇਡਦੇ ਹੋਏ ਇੱਕ ਦੂਜੇ ਦੇ ਪਿਆਰ ਦੇ ਵਿੱਚ ਪੈ ਗਏ, ਜਿਸ ਤੋਂ ਬਾਅਦ ਸੀਮਾ ਆਪਣੇ ਦੇਸ਼ ਅਤੇ ਆਪਣੇ ਪਤੀ ਨੂੰ ਛੱਡ ਕੇ ਆਪਣੇ ਬੱਚਿਆਂ ਦੇ ਨਾਲ ਸਿੱਧੀ ਭਾਰਤ ਆ ਗਈ। ਸੀਮਾ ਅਤੇ ਸਚਿਨ ਦੀਆਂ ਖਬਰਾਂ ਕਈ ਦਿਨਾਂ ਤੱਕ ਸੋਸ਼ਲ ਮੀਡੀਆ ਤੇ ਖੂਬ ਸੁਰਖੀਆਂ ਦੇ ਵਿੱਚ ਬਣੀਆਂ ਰਹੀਆਂ। ਮਿਥਿਲੇਸ਼ ਪਾਟੀ। ਨਾ ਸਿਰਫ seema haider ਅਤੇ ਸਚਿਨ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਏ, ਬਲਕਿ ਸਚਿਨ ਦੀ ਇੱਕ ਗੁਆਂਢਣ ਵੀ ਸੋਸ਼ਲ ਮੀਡੀਆ ਤੇ ਕਾਫੀ ਮਸ਼ਹੂਰ ਹੋਈ ਸੀ, ਮਿਥਿਲੇਸ਼ ਪਾਟੀ। ਮਿਥਿਲੇਸ਼ ਆਪਣੇ ਬਿਆਨਾਂ ਦੇ ਕਾਰਨ ਸੋਸ਼ਲ ਮੀਡੀਆ ਤੇ ਵਿਵਾਦਾਂ ਅਤੇ ਚਰਚਾਵਾਂ ਦੇ ਵਿੱਚ ਆਈ ਸੀ। ਅੰਜੂ। ਅੰਜੂ ਦਾ ਮਾਮਲਾ ਵੀ ਉਸ ਸਮੇਂ ਖੂਬ ਸੁਰਖੀਆਂ ਦੇ ਵਿੱਚ ਆਇਆ ਜਦੋਂ seema haider ਭਾਰਤੀ ਮੀਡੀਆ ਦੇ ਵਿੱਚ ਸੁਰਖੀਆਂ ਦੇ ਵਿੱਚ ਆਈ ਸੀ। ਉਸ ਦੀ ਕਹਾਣੀ ਵੀ seema haider ਵਰਗੀ ਹੈ। ਅੰਜੂ ਇੱਕ ਭਾਰਤੀ ਔਰਤ ਹੈ ਜੋ ਆਪਣੇ ਪਾਕਿਸਤਾਨੀ ਦੋਸਤ ਦੇ ਪਿਆਰ ਦੇ ਵਿੱਚ ਜੁਲਾਈ ਦੇ ਮਹੀਨੇ ਰਾਜਸਥਾਨ ਦੇ ਭਵਾਨੀ ਤੋਂ ਪਾਕਿਸਤਾਨ ਚਲੀ ਗਈ ਸੀ। ਪਾਕਿਸਤਾਨ ਦੇ ਨਰਸੂਲਾ ਅਤੇ ਅੰਜੂ ਸਾਲ 2020 ਤੋਂ ਫੇਸਬੁੱਕ ਰਾਹੀਂ ਗੱਲ ਕਰ ਰਹੇ ਸਨ। ਅੰਜੂ ਪਹਿਲਾਂ ਹੀ ਭਾਰਤ ਵਿੱਚ ਵਿਆਹੀ ਹੋਈ ਸੀ ਅਤੇ ਉਸਦੇ ਬੱਚੇ ਵੀ ਸਨ, ਪਰ ਉਹ ਆਪਣੇ ਬੱਚਿਆਂ ਨੂੰ ਤੇ ਆਪਣੇ ਪਤੀ ਨੂੰ ਛੱਡ ਕੇ ਪਾਕਿਸਤਾਨ ਚਲੀ ਗਈ ਸੀ। ਅਦਿੱਤਿਆ ਕੁਮਾਰ। ਬਿਹਾਰ ਦੇ ਪਟਨਾ 'ਚ 6ਵੀਂ ਜਮਾਤ ਵਿੱਚ ਪੜ੍ਹਦਾ ਇਹ ਲੜਕਾ ਸਾਲ 2023 'ਚ ਸੋਸ਼ਲ ਮੀਡੀਆ ਤੇ ਕਾਫੀ ਮਸ਼ਹੂਰ ਹੋਇਆ ਸੀ। ਦਰਅਸਲ ਇੱਕ ਨਿੱਜੀ ਨਿਊਜ਼ ਪੋਰਟਲ ਦੇ ਇੱਕ ਵੀਡੀਓ ਵਿੱਚ ਰਿਪੋਰਟਰ ਵਿਦਿਆਰਥੀਆਂ ਨੂੰ ਸਵਾਲ ਪੁੱਛਦਾ ਦਿਖਾਈ ਦੇ ਰਿਹਾ ਹੈ। ਜਦੋਂ ਵਿਦਿਆਰਥੀ ਕਈ ਗਲਤ ਜਵਾਬ ਦਿੰਦੇ ਹਨ ਤਾਂ ਅਦਿੱਤਿਆ ਪੂਰੇ ਆਤਮ ਵਿਸ਼ਵਾਸ ਦੇ ਨਾਲ ਜਵਾਬ ਦੇਣ ਲਈ ਅੱਗੇ ਆਉਂਦਾ ਹੈ। ਉਸ ਦੇ ਜਵਾਬ ਦੇਣ ਵਾਲੀ ਮੀਮਜ਼ ਵੀ ਸੋਸ਼ਲ ਮੀਡੀਆ ਤੇ ਖੂਬ ਚਰਚਾ ਦੇ ਵਿੱਚ ਰਹੀ ਸੀ ਤੇ ਉਹ ਇਸ ਇੱਕ ਵੀਡੀਓ ਨੇ ਹੀ ਉਸ ਨੂੰ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਕਰ ਦਿੱਤਾ ਸੀ। jasmeen kaur.
2023 ਦੇ ਚੋਟੀ ਦੇ ਮੀਮਜ਼ ਵਿੱਚੋਂ ਇੱਕ just looking like a wow ਰਿਹਾ ਹੈ। ਇਸ ਨਾਲ jasmeen kaur ਨਾਂ ਦੀ ਇੱਕ ਆਮ ਔਰਤ ਰਾਤੋਂ ਰਾਤ ਮਸ਼ਹੂਰ ਹੋ ਗਈ ਸੀ। ਇਹ ਡਾਇਲੋਗ ਸੀ ਦਿੱਲੀ 'ਚ ਕੱਪੜੇ ਦੀ ਦੁਕਾਨ ਦੀ ਮਾਲਕਣ ਜੈਸਮੀਨ ਦਾ, ਜੋ ਅੱਜ ਵੀ ਕਾਫੀ ਵਾਇਰਲ ਹੈ। ਬੁਟੀਕ ਚਲਾਉਣ ਵਾਲੀ jasmeen kaur ladies suit, ਕੁੜਤੀਆਂ ਆਦਿ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਬਣਾ ਕੇ ਪੋਸਟ ਕਰਦੀ ਹੈ। ਇੱਕ ਦਿਨ ਵੀਡੀਓ ਵਿੱਚ ਉਸਨੇ ਇੱਕ ਪਹਿਰਾਵੇ ਬਾਰੇ dialogue "So beautiful, so elegant, just looking like a wow" ਦੀ ਵਰਤੋਂ ਕੀਤੀ। ਇਹ ਡਾਇਲੋਗ ਕੁਝ ਹੀ ਸਮੇਂ ਦੇ ਵਿੱਚ ਇੰਨਾ ਵਾਇਰਲ ਹੋ ਗਿਆ ਕਿ ਆਮ ਲੋਕਾਂ ਤੋਂ ਲੈ ਕੇ ਕ੍ਰਿਕਟਰ ਅਤੇ ਬਾਲੀਵੁੱਡ ਸਿਤਾਰੇ ਵੀ ਉਸ ਦੇ ਡਾਇਲੋਗ ਦੀ ਚਰਚਾ ਕਰਨ ਲੱਗੇ। ਜੋਤੀ ਮੌਰਿਆ। ਇਸ ਸਾਲ ਦੇ ਅੱਧ ਵਿੱਚ ਉੱਤਰ ਪ੍ਰਦੇਸ਼ ਦੀ PCS ਅਧਿਕਾਰੀ ਜੋਤੀ ਮੌਰਿਆ ਆਪਣੇ ਪਤੀ ਦੇ ਦੋਸ਼ਾਂ ਤੋਂ ਬਾਅਦ ਅਚਾਨਕ ਸੁਰਖੀਆਂ ਦੇ ਵਿੱਚ ਆ ਗਈ। ਉਸ ਦਾ ਮਾਮਲਾ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਹਾਈਲਾਈਟ ਹੋਇਆ ਸੀ ਅਤੇ ਇਸ ਤੇ ਕਾਫੀ ਬਹਿਸ ਵੀ ਹੋਈ ਸੀ। ਦਰਅਸਲ ਉਸ ਦੇ ਪਤੀ ਆਲੋਕ ਮੌਰਿਆ ਨੇ ਦੋਸ਼ ਲਾਇਆ ਸੀ ਕਿ ਜੋਤੀ ਮੌਰਿਆ ਨੇ SDM ਬਣਨ ਤੋਂ ਬਾਅਦ ਉਸ ਨੂੰ ਛੱਡ ਦਿੱਤਾ ਸੀ। ਉਸਨੇ ਦੋਸ਼ ਲਗਾਇਆ ਸੀ ਕਿ ਜੋਤੀ ਮੌਰਿਆ ਦਾ ਹੋਮਗਾਰਡ ਦੇ ਨਾਲ ਅਫੇਅਰ ਸੀ। ਉਸ ਨਾਲ ਸੰਬੰਧਿਤ ਕਈ ਤਰ੍ਹਾਂ ਦੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗੀਆਂ।